ਨਾ ਮੈਂ ਤੁਹਾਡਾ ਸਿੱਖਿਆ ਜੀ ਸਰ ਮੇਰਾ ਨਾਮ ਰਵੀ ਦੱਤਈ ਮੇਰਾ ਰੈਂਕ ਐਸਏ ਹੈ ਜੀ ਆਪ ਤੁਸੀਂ ਤੁਹਾਨੂੰ ਕਰੇਟੇ ਸਟੇਸ਼ਨ ਤੇ ਖਾਸ ਦਾ ਵਾਪਸ ਪਰ ਜਾਣਕਾਰੀ ਦੇ ਸਰ ਇੱਕ ਟ੍ਰੇਨ ਆ 01057 ਤੇ ਆਂਦੀ ਇਧਰੋਂ ਅੰਬਾਲਾ ਸਾਈਡ ਤੋਂ ਜਾਂਦੀ ਆ ਅੰਮ੍ਰਿਤਸਰ ਸਾਈਡ ਇਹਦੇ ਜਿਹੜੇ ਦੱਤਿਆ ਦੇ ਫੈਮਲੀ ਆਈ ਸੀ ਜਦੋਂ ਟ੍ਰੇਨ ਇੱਥੇ ਪਟਿਆਲਾ ਸਟੇਸ਼ਨ ਦੇ ਤਕਰੀਬਨ 9:10 ਵਜੇ ਆ ਕੇ ਰੁਕੀ ਆ ਕੋਈ ਇੱਕ ਲੜਕੀ ਆ ਤਕਰੀਬਨ ਉਮਰ ਹੋਏਗੀ 26-27 ਸਾਲ ਦੀ ਉਹ ਖਾਣ ਪੀਣ ਦਾ ਸਮਾਨ ਲੈ ਕੇ ਉਤਰੀ ਸੀ ਉਸ ਤੋਂ ਬਾਅਦ ਟ੍ਰੇਨ ਚੱਲ ਪਈ ਉਹ ਟ੍ਰੇਨ ਚੱਲਣ ਤੇ ਉਹ ਏਸੀ ਡੱਬੇ ਚ ਵੜਨ ਲੱਗੀ ਸੀ ਕਿ ਉਹ ਤਾਂ ਪੈਸ ਟ੍ਰਿਪ ਕਰ ਗਿਆ ਤੇ ਉਹ ਲਾਈਨਾਂ ਦੇ ਵਿੱਚ ਹੀ ਗਿਰ ਗਈ ਉਹਦੇ ਇੱਕ ਲੱਤ ਕੱਟ ਗਈ ਸਰ ਫਿਰ ਉਸ ਨੂੰ ਲਾਈਨਾਂ ਤੋਂ ਅਸੀਂ ਕਢਾ ਗਏ ਐਂਬੂਲੈਂਸ ਬੁਲਾਈ ਤੇ ਰਜਿੰਦਰ ਹਸਪਤਾਲ ਵਾਸਤੇ ਰੈਫਰ ਕਰਤਾ ਸਰ ਤਰਹੀਜ ਦਤਾ ਸਰ ਇਹ ਕਿਤਨਾ ਕਿਥੇ ਲਾਪਰਵਾਹੀ ਦਾ ਕਾਰਨ ਨਹੀਂ ਲੱਗਦਾ ਕਿ ਟ੍ਰੇਨ ਦੇ ਪਿੱਛੇ ਭੱਜਣਾ ਜਾਂ ਫਿਰ ਉਤੋਂ ਕਰਨਾ ਸਰ ਪਬਲਿਕ ਮੰਨਦੀ ਨਹੀਂ ਸੀ ਬਹੁਤ ਰੋਲਾ ਪਈਦਾ ਜੀ ਵੀ ਟ੍ਰੇਨ ਆ ਗਈ ਆ ਪਿੱਛੇ ਹੋ ਜੋ ਜਨਰਲ ਸਵਾਰੀਆਂ ਨੂੰ ਰੋਲਾ ਪਈਦਾ ਜਲਦੀ ਚੜਜੋ ਉਤਰਜੋ ਜਲਦੀ ਟ੍ਰੇਨ ਤੇ ਰੋਕੀ ਤਾਂ ਲੋਕਾਂ ਨੂੰ ਪਰ ਲੋਕ ਨਹੀਂ ਮੰਨਦੇ ਸਰ ਕਿਉਂਕਿ ਇਹਨਾਂ ਨੇ ਹਾਦਸੇ ਦੇਖੇ ਨਹੀਂ ਹੁੰਦੇ ਅਸੀਂ ਤਾਂ ਇਹ ਆਸੇ ਬਹੁਤ ਦੇਖੇ ਹੋਏ ਆ ਇਸ ਕਰਕੇ ਸੀ ਕੋਸ਼ਿਸ਼ ਕਰੀ ਦੀ ਲੋਕਾਂ ਨੂੰ ਜਾਗਰਿਤ ਕਰਨ ਦੀ ਪਰ ਫਿਰ ਵੀ ਇੱਕ ਦਿਨ ਕਿਤੇ ਹਾਸੇ ਹੋ ਜਾਂਦੇ ਸਰ